ਗੀਤਿਕਾ ਸ਼ਰਮਾ ਬਲਾਈਂਡ, ਅੱਖਾਂ ਤੋਂ ਚੱਲ ਫਿਰ ਨਹੀਂ ਸਕਦੀ, ਹੱਡੀਆਂ ਦਾ ਪਿੰਜਰ, ਜਿਹਦਾ ਵਜਨ ਇਕੱਤੀ ਕਿਲੋ ਪੰਜ ਸੌ ਗ੍ਰਾਮ, ਸਿਰਫ ਹੱਡੀਆਂ। ਘਰ 'ਚ ਇਕੱਲੀ ਪਈ ਸੀ, ਫਲੈਟ ਸੀ ਬਠਿੰਡੇ ਸ਼ਹਿਰ 'ਚ, ਬੈਂਕ ਦੇ ਵਿੱਚ ਆਫੀਸਰ ਸੀਗੀ, ਦਿੱਲੀ ਵੀ ਜੌਬ ਕੀਤੀ ਆ। ਉਹ ਭੈਣ ਦਾ ਵਿਆਹ ਹੋਇਆ, ਉਹਦੇ ਘਰ ਵਾਲੇ ਦੇ ਦਿਮਾਗ ਦੇ ਵਿੱਚ ਜਾਂ ਕਿਵੇਂ ਕੋਈ ਗੱਲ ਆਈ ਵੀ ਇਹ ਸਰਕਾਰੀ ਜੌਬ ਕਰਦੀ ਹੈ ਬੈਂਕ 'ਚ, ਵੀ ਜੇ ਇਹਦੀ ਡੈਥ ਹੋ ਜਾਵੇ ਤਾਂ ਇਹਦੀ ਨੌਕਰੀ ਤੈਨੂੰ ਮਿਲ ਜੂ। ਗੀਤਿਕਾ ਭੈਣ ਨੂੰ ਇੱਕ ਦੋ ਵਾਰੀ ਐਸੇ ਚਾਂਸ ਬਣੇ, ਉਹਨੇ ਮਾਰਨ ਦੀ ਕੋਸ਼ਿਸ਼ ਕੀਤੀ, ਤਾਂ ਜਿਹਦਾ ਡਰ ਇਹ ਭੈਣ ਦੇ ਦਿਮਾਗ 'ਚ ਇੰਨਾ ਜ਼ਿਆਦਾ ਬੈਠ ਗਿਆ।
ਆਂਟੀ, ਠੀਕ ਹੋ ਤੁਸੀਂ? ਪਾਣੀ ਪੀਓਗੇ? ਆਂਟੀ, ਠੀਕ ਹੋ ਤੁਸੀਂ?
नहाने नहा लूं मैं? मैं नहा लूं?
हाँ, नहा लेते हैं।
निकलोगे यहाँ से?
ਹਾਂ।
यहाँ से निकलोगे?
ਸਾਡੇ ਨਾ ਨੀਚੇ ਇੱਕ ਆਂਟੀ ਰਹਿੰਦੇ ਆ, ਉਹ ਨਾ ਕਾਫੀ ਟਾਈਮ ਤੋਂ ਮੈਂਟਲੀ ਅਪਸੈਟ ਆ। ਉਹਨਾਂ ਦੇ ਕਾਰਨ ਇਹ ਨਾਲ ਵਾਲਾ ਵੀ ਕਾਫੀ ਟਾਈਮ ਤੋਂ ਬੰਦ ਪਿਆ ਆ। ਉਹਨਾਂ ਦਾ ਘਰ ਹੈ ਆ। ਬਿੱਲ ਅੱਜ ਪੰਜ ਦਿਨ ਹੋ ਗਏ ਇੱਦਾਂ ਹੀ ਇੱਦਾਂ, ਅੰਦਰੋਂ ਬਹੁਤ ਬਿਮਾਰ ਪਏ ਹੋਏ ਆ। ਉਹਨਾਂ ਦੀ ਮੈਨੂੰ ਲੱਗਦਾ ਉੱਠਣ ਦੀ ਕੋਈ ਕੰਡੀਸ਼ਨ ਨਹੀਂ ਹੈਗੀ। ਨੀਚੇ ਆ ਸਾਰਾ।
Waheguru ਜੀ ਕਾ ਖਾਲਸਾ, waheguru ਜੀ ਕੀ ਫਤਿਹ। ਗੀਤਿਕਾ ਸ਼ਰਮਾ ਬਠਿੰਡੇ ਸ਼ਹਿਰ ਤੋਂ ਲੈ ਕੇ ਆਏ ਭੈਣ ਨੂੰ। ਕੰਚਨ ਵੀ ਉਹਦਾ ਨਾਂ, ਛੋਟਾ ਕੰਚਨ ਸੀ ਘਰ ਦਾ। ਗੀਤਿਕਾ ਸ਼ਰਮਾ ਬਲਾਈਂਡ, ਅੱਖਾਂ ਤੋਂ ਚੱਲ ਫਿਰ ਨਹੀਂ ਸਕਦੀ, ਹੱਡੀਆਂ ਦਾ ਪਿੰਜਰ, ਜਿਹਦਾ ਵਜਨ ਇਕੱਤੀ ਕਿਲੋ ਪੰਜ ਸੌ ਗ੍ਰਾਮ, ਸਿਰਫ ਹੱਡੀਆਂ। ਘਰ 'ਚ ਇਕੱਲੀ ਪਈ ਸੀ, ਫਲੈਟ ਸੀ ਬਠਿੰਡੇ ਸ਼ਹਿਰ 'ਚ, ਬੈਂਕ ਦੇ ਵਿੱਚ ਆਫੀਸਰ ਸੀਗੀ, ਦਿੱਲੀ ਵੀ ਜੌਬ ਕੀਤੀ ਆ। ਫਿਰ ਬਠਿੰਡੇ ਦੀ ਬਦਲੀ ਹੋ ਗਈ, ਬਠਿੰਡੇ ਆ ਕੇ ਫਲੈਟ ਲੈ ਲਿਆ, ਉੱਥੇ ਰਹਿਣ ਲੱਗ ਗਈ ਭੈਣ। ਅੱਜ ਇਹ ਗੱਲ ਕਲੀਅਰ ਹੋਈ ਵੀ ਉਹ ਇਸ ਤਰ੍ਹਾਂ ਦੇ ਹਾਲਾਤਾਂ 'ਚ ਕਿਵੇਂ ਗਈ। ਉਹਨਾਂ ਦੇ ਭਾਬੀ ਜੀ ਨੇ, ਭੈਣ ਜੀ ਤੁਹਾਡਾ ਕੀ ਨਾਂ? ਲਵਲੇਸ਼ ਰਾਣੀ। ਤੇ ਅੱਗੋਂ ਦੋਨੇ ਮਾਮਾ ਜੀ ਨੇ ਭੈਣ ਜੀ ਦੇ, ਰਾਏਕੋਟ ਤੋਂ ਨੇ। ਡਾਕਟਰ ਸਾਹਿਬ, ਕੀ ਨਾਂ ਤੁਹਾਡਾ? ਅਸ਼ੋਕ ਸ਼ਰਮਾ ਜੀ।
ਮੇਰਾ ਬਲਵੰਤ।
ਬਲਵੰਤ ਸ਼ਰਮਾ ਐਡਵੋਕੇਟ ਜੀ ਨੇ। ਉਹ ਭੈਣ ਦਾ ਵਿਆਹ ਹੋਇਆ, ਵਿਆਹ ਤੋਂ ਬਾਅਦ ਉਹਦੇ ਘਰ ਵਾਲੇ ਦੇ ਦਿਮਾਗ ਦੇ ਵਿੱਚ ਜਾਂ ਕਿਵੇਂ ਕੋਈ ਗੱਲ ਆਈ ਵੀ ਇਹ ਸਰਕਾਰੀ ਜੌਬ ਕਰਦੀ ਹੈ ਬੈਂਕ 'ਚ, ਵੀ ਜੇ ਇਹਦੀ ਡੈਥ ਹੋ ਜਾਵੇ ਤਾਂ ਇਹਦੀ ਨੌਕਰੀ ਤੈਨੂੰ ਮਿਲ ਜੂ। ਇਹ ਹੁਣ ਫੈਕਟ ਕੀ ਸੀਗਾ ਇਹ ਬਾਬਾ ਜਾਣਦਾ ਜਾਂ ਪਰਿਵਾਰ ਜਾਣਦਾ, ਪਰ ਉਸ ਟਾਈਮ ਗੀਤਿਕਾ ਭੈਣ ਨੂੰ ਇੱਕ ਦੋ ਵਾਰੀ ਐਸੇ ਚਾਂਸ ਬਣੇ, ਉਹਨੇ ਮਾਰਨ ਦੀ ਕੋਸ਼ਿਸ਼ ਕੀਤੀ, ਤਾਂ ਜਿਹਦਾ ਡਰ ਇਹ ਭੈਣ ਦੇ ਦਿਮਾਗ 'ਚ ਇੰਨਾ ਜ਼ਿਆਦਾ ਬੈਠ ਗਿਆ ਇੱਕ ਦੋ ਵਾਰੀ ਸਟੋਪ ਤੇ ਅੱਗ ਲੱਗ ਗਈ ਜਾਂ ਕੁਝ ਹੋਰ ਇਦਾਂ ਦੇ ਕਾਰਨ ਬਣੇ, ਫਿਰ ਕੋਰਟ ਚ ਲਈ ਗੱਲ, ਡਿਵੋਰਸ ਹੋ ਗਿਆ। ਉਸ ਤੋਂ ਬਾਅਦ ਇਹ ਬਾਈ ਜੀ ਹੁਣੀ ਦੱਸਦੇ ਆ ਵੀ ਗੀਤਿਕਾ ਭੈਣ ਦਾ ਇਨਸਾਨੀਅਤ ਤੋਂ ਵਿਸ਼ਵਾਸ ਹੀ ਉੱਠ ਗਿਆ। ਉਸ ਤੋਂ ਬਾਅਦ ਤਾਂ ਫਿਰ ਉਹ ਆਪਣਿਆਂ ਤੇ ਵੀ ਡਾਊਟ ਕਰਨ ਲੱਗ ਗਈ, ਸ਼ੱਕ ਕਰਨ ਲੱਗ ਗਈ। ਫਿਰ ਆਪਣੇ ਭੈਣਾਂ ਭਰਾਵਾਂ ਨਾਲ ਨਾਤਾ ਹੀ ਤੋੜ ਗਈ ਬਿਲਕੁਲ। ਜੌਬ ਵਧੀਆ ਸੀ, ਬੈਂਕ ਆਫ ਪਟਿਆਲਾ ਦੇ ਵਿੱਚ ਜੌਬ ਕਰਦੇ ਸੀ ਤੇ ਉੱਥੋਂ ਥੋੜੇ ਟਾਈਮ ਬਾਅਦ ਰਿਜ਼ਾਈਨ ਦੇ ਦਿੱਤਾ ਬੈਂਕ ਤੋਂ ਵੀ। ਤੇ ਹੁਣ ਉਹ ਪਿਛਲੇ ਕਰੀਬ ਵੀਹ ਪੱਚੀ ਸਾਲਾਂ ਤੋਂ ਵੱਧ ਹੀ ਹੋ ਗਏ ਹੋਣੇ, ਤੀਹ ਸਾਲਾਂ ਤੋਂ ਹੀ ਬਠਿੰਡੇ ਸ਼ਹਿਰ ਦੇ ਵਿੱਚ ਮਾਡਲ ਟਾਊਨ ਇਲਾਕਾ ਫੇਸ ਵਨ ਦੇ ਵਿੱਚ ਇੱਕ ਇੱਕ ਬੈੱਡਰੂਮ ਵਾਲਾ ਛੋਟਾ ਜਿਹਾ ਫਲੈਟ ਸੀ, ਉਹਦੇ ਵਿੱਚ ਰਹਿ ਰਹੀ ਸੀ ਭੈਣ। ਉਹ ਹੁਣ ਤਾਂ ਇੰਨੀ ਮਾੜੀ ਹਾਲਤ ਹੋ ਗਈ ਸੀ, ਜਮਾਂ ਬਜ਼ੁਰਗ ਹੋ ਗਈ, ਹੱਡੀਆਂ ਦਾ ਪਿੰਜਰ ਬਣ ਗਈ, ਅੱਖਾਂ ਦੀ ਲਾਈਟ ਚਲੇ ਗਈ, ਦਿਖਣੋਂ ਹਟ ਗਿਆ। ਪਰ ਉਹਨੇ ਪੜ੍ਹਾਈ ਜਾਰੀ ਰੱਖੀ ਕਰਨੀ, ਜੌਬ ਛੱਡਤੀ। ਪਤਾ ਨਹੀਂ ਉਹਦੇ ਕੀ ਦਿਮਾਗ 'ਚ ਆਇਆ, ਉਹਨੇ ਬਿਊਟੀਸ਼ਨ ਦੇ ਕੋਰਸ ਕੀਤੇ, ਸਿਲਾਈ ਕਢਾਈ ਦੇ ਕੋਰਸ ਕੀਤੇ, ਐਮ ਏ ਕੀਤੀ ਹਿੰਦੀ ਦੀ, ਹੋਰ ਪਤਾ ਨਹੀਂ ਕਿੰਨੀਆਂ ਹੀ ਡਿਗਰੀਆਂ, ਕਿੰਨੀਆਂ ਹੀ ਪੜ੍ਹਾਈਆਂ ਉਹ ਪਿਛਲੇ ਲੰਬੇ ਸਮੇਂ ਤੋਂ ਲਗਾਤਾਰ ਕਰਦੀ ਆ ਰਹੀ ਸੀ। ਤੇ ਦੋ ਝੋਲੇ ਉਹਦੇ ਗਲ 'ਚ ਹੁੰਦੇ, ਉਹਦੇ ਵਿੱਚ ਉਹਦੇ ਸਰਟੀਫਿਕੇਟ, ਉਹਦੇ ਫਲੈਟ ਦੇ ਕਾਗਜ਼, ਕੁਝ ਬੈਂਕ ਦੀਆਂ ਕਾਪੀਆਂ ਤੇ ਚੈੱਕ ਬੁੱਕਾਂ ਲੈ ਕੇ ਉਹ ਜਿੱਧਰ ਨੂੰ ਵੀ ਜਾਂਦੀ ਉਹ ਨਾਲ ਹੀ ਜਾਂਦੀ। ਉਹ ਵੀ ਕਾਰਨ ਕੀ, ਕਿਉਂਕਿ ਉਹਦੇ ਘਰ 'ਚ ਬਹੁਤ ਵਾਰ ਚੋਰੀ ਹੋ ਗਈ। ਅਲਮਾਰੀ ਸੀ ਘਰ 'ਚ ਇੱਕ ਪਈ, ਉਹ ਵੀ ਤੋੜੀ ਪਈ ਸੀ, ਕਈ ਵਾਰ ਲੋਕ ਟੁੱਟੇ ਹੋਏ ਸੀ। ਇੱਥੋਂ ਤੱਕ ਉਹਦੇ ਘਰ 'ਚ ਜਿਹੜੀ ਫਰਿੱਜ ਪਈ ਸੀ, ਉਹਦਾ ਥੱਲੇ ਮੋਟਰ ਹੁੰਦੀ ਜਿਹੜੀ ਫਰਿੱਜ ਦੀ ਕੰਪਰੈਸ਼ਰ ਹੁੰਦਾ, ਕਿਉਂਕਿ ਚੋਰਾਂ ਤੋਂ ਫਰਿੱਜ ਤਾਂ ਚੱਕੀ ਨਹੀਂ ਸੀ ਜਾਣੀ, ਉਹ ਮੋਟਰ ਵੀ ਪੱਟ ਕੇ ਲੈ ਗਏ, ਵਿੱਚੋਂ ਕੱਢ ਕੇ ਲੈ ਗਏ। ਤੇ ਤੁਸੀਂ ਇਹ ਸੋਚ ਸਕਦੇ ਹੋ ਵੀ ਕਿਸ ਹੱਦ ਤੱਕ ਉਸ ਘਰ 'ਚ ਚੋਰੀ ਹੁੰਦੀ। ਸਿਲੰਡਰ, ਚੁੱਲ੍ਹੇ ਉਹ ਤਾਂ ਛੱਡੇ ਹੀ ਕੋਈ ਨਹੀਂ, ਕੌਲੀ, ਚਮਚਾ, ਲੀੜਾ, ਕੱਪੜਾ, ਭਾਂਡਾ ਤਾਂ ਕੁਝ ਵੀ ਨਹੀਂ ਸੀ। ਜੇ ਉਸ ਘਰ 'ਚ ਕੁਝ ਬਚਿਆ ਸੀ ਤਾਂ ਉਹ ਕੁਝ ਕਿਤਾਬਾਂ ਕਾਪੀਆਂ ਜਿਹੜੀਆਂ ਉਹਦੇ ਗਲ 'ਚ ਸੀ, ਝੋਲੇ 'ਚ, ਤੇ ਉਹਦਾ ਹੱਡੀਆਂ ਬਿਨਾਂ ਮਾਸ ਤੋਂ ਹੱਡੀਆਂ ਵਾਲਾ ਸਰੀਰ, ਤੇ ਬਿਨਾਂ ਲਾਈਟ ਤੋਂ ਅੱਖਾਂ, ਤੇ ਬਿਨਾਂ ਪਰਿਵਾਰ ਤੋਂ ਉਹ ਘਰ, ਬਿਨਾਂ ਕਿਸੇ ਆਪਣੇ ਤੋਂ ਭੈਣ, ਉਹ ਔਰਤ ਤੋਂ ਮਾਂ, ਲੱਖਾਂ ਲੋਕਾਂ ਦੇ ਵਿੱਚ ਰਹਿੰਦਿਆਂ ਹੋਇਆਂ ਵੀ ਇਕੱਲੀ ਸੀ। ਸ਼ੁਕਰੀਆ, ਅੱਜ ਉਹਨਾਂ ਦੇ ਭਾਬੀ ਜੀ ਆਏ ਨੇ, ਨਾਲ ਪਰਿਵਾਰਕ ਮੈਂਬਰ ਆਏ ਨੇ। ਤੁਹਾਨੂੰ ਵੀ ਸਾਡੀ ਇਹੀ ਬੇਨਤੀ ਹੈ ਜੀ, ਦੇਖੋ ਜੋ ਹੋਇਆ ਪਿੱਛੇ ਅਸੀਂ ਉਹਦੀ ਪ੍ਰੋੜਤਾ ਨਹੀਂ ਕਰਨੀ, ਨਾ ਅਸੀਂ ਕੋਈ ਨਿੰਦ- ਨਾ ਸਾਡਾ ਕੋਈ ਤੁਹਾਡੇ ਨਾਲ ਗੁੱਸਾ ਗਿੱਲਾ। ਸਮਾਂ ਸੀ ਉਹਨੇ ਜੋ ਬੀਤਿਆ। ਬਸ ਹੁਣ ਅੱਗੋਂ ਤੋਂ ਜੇ ਤੁਸੀਂ ਵਾਕਈ ਸੁਹਿਰਦੋਂ ਸੋਚਦੇ ਹੋ ਵੀ ਅਸੀਂ ਉਹਦੀ ਮਦਦ ਕਰਨੀ ਚਾਹੁੰਦੇ ਸੀ, ਹੁਣ ਅਸੀਂ ਇੱਥੇ ਆ ਗਏ ਨੇ ਸਾਡੇ ਕੋਲ, ਅਸੀਂ ਸੰਭਾਲਾਂਗੇ, ਸੇਵਾ ਕਰਾਂਗੇ। ਇੱਕ ਤਾਂ ਸਾਡੀ ਸੰਸਥਾ ਦਾ ਇੱਕ ਪਹਿਲਾ ਅਸੂਲ ਆ ਵੀ ਅਸੀਂ ਕਿਸੇ ਦੀ ਪ੍ਰਾਪਰਟੀ ਨਹੀਂ ਕਲੇਮ ਕਰਦੇ। ਜਿਹੜਾ ਉਹਦਾ ਘਰ-ਬਾਰ ਆਪਦਾ, ਉਹ ਆਪਦੀ ਜ਼ਿੰਮੇਵਾਰੀ ਸਾਂਭੋ ਤੁਸੀਂ। ਸਾਨੂੰ ਕੱਲ੍ਹ ਨੂੰ ਇਹ ਨਾ ਆਵੇ ਵੀ ਅੱਗੇ ਅਸੀਂ ਬਾਪੂ ਬਹਿਦਵਾਨ ਜੀ ਨੂੰ ਲਿਆਏ ਸੀ, ਉਹਨਾਂ ਦੇ ਘਰੇ ਚੋਰੀ ਹੋ ਗਈ ਬਾਅਦ 'ਚ, ਉਹ ਜ਼ਿੰਮੇਵਾਰੀ ਸਾਨੂੰ ਬੜੀ ਦਿੱਕਤ ਰਹੀ ਤੇ ਅਸੀਂ ਨਹੀਂ ਉਹ ਚੀਜ਼ 'ਚ ਪੈਣਾ। ਤੇ ਉਹ ਭੈਣ ਨੂੰ ਅਸੀਂ ਉੱਥੇ ਅ, ਸਰਪੰਚ ਐਮ ਸੀ ਸੀ ਪਿੰਡ ਦਾ ਉੱਥੋਂ ਦਾ ਤੁਹਾਡਾ, ਉਹਨੂੰ ਅਸੀਂ ਚਾਬੀ ਦੇ ਆਏ ਸੀ। ਉਹ ਤੋਂ ਚਾਬੀ ਲੈ ਕੇ ਆਪਦਾ ਘਰ ਦੀ ਤੁਸੀਂ ਜਿੰਦ ਜੁੰਦੇ ਬਦਲ ਦਿਓ, ਸਾਰਾ ਕੁਝ ਖੁੱਲ੍ਹਾ ਹੀ ਪਿਆ ਉਹ।
ਜਿੰਨਾ ਸਾਫ ਸਫਾਈ ਕਰਾ ਕੇ ਲੋਕ ਲਾ ਦਿਓ।
ਤੇ ਦੂਸਰਾ, ਜੇ ਵਾਕਈ ਤੁਸੀਂ ਕੋਈ ਰਿਸ਼ਤਾ ਰੱਖਦੇ ਹੋ ਇਹਦੇ ਨਾਲ ਤਾਂ ਮਹੀਨੇ 'ਚ ਇੱਕ ਗੇੜਾ ਚਾਹੀਦਾ ਤੁਹਾਡਾ। ਤੇ ਜੇ ਤੁਸੀਂ ਨਹੀਂ ਆਓਗੇ ਤਾਂ ਅਸੀਂ ਇਹ ਸਮਝਾਂਗੇ ਤੁਹਾਨੂੰ ਵੀ ਵੀ ਵਾਕਈ ਤੁਸੀਂ ਗਲਤ ਸੀ।
ਜੇ ਨਹੀਂ ਆਉਣਗੇ ਤਾਂ ਅਸੀਂ ਬੈਠੇ ਹਾਂ।
ਅਸੀਂ ਤਾਂ ਘੱਟੋ ਘੱਟ
ਬਸ
ਜੇ ਚਲ, ਕਿਉਂਕਿ ਇਹਦਾ ਦਿਓਰ ਵੀ ਥੋੜ੍ਹਾ ਜਿਹਾ ਮੈਂਟਲੀ ਅਪਸੈਟ ਹੈ, ਹਸਬੈਂਡ ਵੀ ਬਿਮਾਰ ਰਹਿੰਦਾ, ਬੱਚੇ ਆ ਇਹਦੇ, ਚਲੋ ਹੈ ਨਾ।
ਜ਼ਰੂਰ ਆਵਾਂਗੇ। ਚਲੋ ਇਹ ਵੀ ਦੋ ਕੁ ਮਹੀਨਿਆਂ ਬਾਅਦ ਆ ਗਈ।
ਉਹਨਾਂ ਦਾ ਵੀ ਆਪਾਂ ਜਿਵੇਂ ਦਿਓਰ ਦੀ ਪ੍ਰੋਬਲਮ, ਆਪਣੇ ਕੈਂਪ ਲੱਗਦੇ ਹਰ ਮਹੀਨੇ ਅਸੀਂ ਪੰਜ ਹਜ਼ਾਰ ਪੇਸ਼ੈਂਟ ਨੂੰ ਮੈਡੀਸਨ ਦਿੰਦੇ ਹਾਂ, ਉਹਦੀ ਦਵਾਈ ਸ਼ੁਰੂ ਕਰਾ ਦਿੰਦੇ ਹਾਂ।
ਆਪਾਂ ਇੱਕ ਅੱਧੀ ਵਾਰੀ ਚੈੱਕਅਪ
ਮਹੀਨੇ ਬਾਅਦ ਨਾਲੇ ਉਹਨੂੰ ਦਵਾਈ ਦਵਾ ਕੇ ਲੈ ਗਏ ਤੇ ਨਾਲੇ ਮਿਲ ਗਏ,
ਕੋਸ਼ਿਸ਼ ਕਰਾਂਗੇ ਅਗਲੀ ਕਦੋਂ ਮਿਲਦੇ ਸਤੰਬਰ ਸਤੰਬਰ 'ਚ ਉਹਨੂੰ ਕੋਸ਼ਿਸ਼ ਕਰਾਂਗੇ ਲਿਆਵਾਂਗੇ।
ਅਗਲੀ ਵਿਜ਼ਿਟ ਤੇ ਕੋਸ਼ਿਸ਼ ਕਰਾਂਗੇ ਵੀ ਉਹਨਾਂ ਨੂੰ ਨਾਲ।
ਉਹਨੂੰ ਲੈ ਕੇ ਆਇਓ ਨਾਲ, ਕੋਈ ਗੱਲ ਨਹੀਂ।
ਨਹੀਂ, ਅਗਲੇ ਮਹੀਨੇ ਜ਼ਰੂਰ ਇੱਕ ਵਾਰੀ ਆ ਕੇ ਮਿਲ ਕੇ ਜਾਇਆ ਕਰਨ, ਮਿਲ ਕੇ ਜਾਇਆ ਕਰਨ।
ਬਸ ਯਾਨੀ ਕਿ ਰਿਕੁਐਸਟ ਆ ਸਾਡੀ,
ਉਹ ਬੇਟੀ ਨਹੀਂ ਬਿਲਕੁਲ।
ਨਹੀਂ ਨਹੀਂ ਨਹੀਂ, ਇਹਨਾਂ ਦਾ ਆਪਦਾ
ਬਾਕੀ ਤੁਹਾਨੂੰ ਮਿਲਾਉਂਦੇ ਆ ਅਸੀਂ ਗੀਤਿਕਾ ਭੈਣ ਨੂੰ।
ਸੇਵਾ ਕਰਦੀ ਹੈ ਤੇ ਬਹੁਤ।
ਠੀਕ ਹੈ, ਤੁਸੀਂ ਆਪਣਾ ਫਰਜ਼ ਨਿਭਾਓ, ਅਸੀਂ ਆਪਦਾ ਨਿਭਾਉਂਦੇ ਹਾਂ, ਬਾਕੀ ਜੋ ਕਰਮਾਂ ਦਾ, ਹਨਾ।
ਬਿਲਕੁਲ ਕਰਨਾ ਤਾਂ waheguru.
Waheguru ji ਕਾ ਖਾਲਸਾ, ਵਾਹਿਗੁਰੂ।
ਦੀਦੀ, ਕੀ ਹਾਲ ਹੈ? ਹੈਂ, ਕਿਵੇਂ ਹੈ ਤਬੀਅਤ ਤੁਹਾਡੀ? ਕੁਛ ਖਾਧਾ? ਬਹੁਤ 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 ਕੁਛ ਖਾਧਾ?